ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਮੱਕੀ ਦੇ ਆਟੇ ਵਿੱਚ ਮੂਲੀਆਂ ਪਾ ਕੇ ਬਣਾਵਾਂਗੇ, ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣਦੇ। ਆਪਾਂ ਸਭ ਤੋਂ ਪਹਿਲਾਂ ਇੱਕ ਮੂਲੀ ਆ ਕੱਦੂਕਸ ਕਰ ਲਈ ਅਤੇ ਆਪਾਂ ਥੋੜ੍ਹਾ ਜਿਹਾ ਅਦਰਕ ਵੀ ਗ੍ਰੇਟ ਕਰ ਲਵਾਂਗੇ। ਚਾਰ ਪੰਜ ਮੂਲੀ ਦੇ ਪੱਤੇ ਆਪਾਂ ਬਰੀਕ ਬਰੀਕ ਕੱਟ ਕੇ ਉਹ ਵੀ ਇਹਦੇ ਵਿੱਚ ਪਾਵਾਂਗੇ ਅਤੇ ਥੋੜ੍ਹਾ ਜਿਹਾ ਧਨੀਆ। ਡੇਢ ਕੱਪ ਆਪਾਂ ਮੱਕੀ ਦਾ ਆਟਾ ਪਾਇਆ, ਅੱਧਾ ਕੱਪ ਆਪਾਂ ਕਣਕ ਦਾ ਆਟਾ ਐਡ ਕੀਤਾ, ਇੱਕ ਚਮਚ ਜੀਰਾ, ਹਾਫ ਚਮਚ ਰੈੱਡ ਚਿੱਲੀ ਪਾਊਡਰ ਅਤੇ ਹਾਫ ਚਮਚ ਧਨੀਆ ਪਾਊਡਰ, ਸਵਾਦ ਅਨੁਸਾਰ ਨਮਕ ਅਤੇ ਹਾਫ ਚਮਚ ਗਰਮ ਮਸਾਲਾ ਅਤੇ ਹਾਫ ਚਮਚ ਆਪਾਂ ਅਜਵਾਇਣ ਪਾਈ ਹੈ ਅਤੇ ਸੁੱਕੀ ਮੇਥੀ, ਹਾਫ ਚਮਚ ਆਪਾਂ ਗ੍ਰੀਨ ਚਿੱਲੀ ਪੇਸਟ ਪਾਇਆ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਗਰਮ ਪਾਣੀ ਨਾਲ ਆਪਣਾ ਡੋ ਰੈਡੀ ਕਰਾਂਗੇ। ਪਾਣੀ ਚੰਗੀ ਤਰ੍ਹਾਂ ਗਰਮ ਹੋਣਾ ਚਾਹੀਦਾ ਵਾ, ਕਿਉਂਕਿ ਸਰਦੀ ਦਾ ਸੀਜ਼ਨ ਆ, ਆਟਾ ਆਪਣਾ ਜਲਦੀ ਫਿਰ ਠੰਡਾ ਹੋ ਜਾਵੇਗਾ। ਤਿੰਨ ਚਾਰ ਮਿੰਟ ਆਪਾਂ ਡੋ ਨੂੰ ਰੈਡੀ ਕਰਨ ਨੂੰ ਲੱਗਣਗੇ। ਜਿੰਨਾ ਵਧੀਆ ਆਪਾਂ ਆਟਾ ਗੁੰਨ ਕੇ ਰੈਡੀ ਕਰਾਂਗੇ, ਉਨੀ ਵਧੀਆ ਚਪਾਤੀ ਬਣਨਗੀਆਂ। ਆਪਾਂ ਥੋੜ੍ਹਾ ਜਿਹਾ ਪਾਣੀ ਹੱਥਾਂ 'ਤੇ ਲਗਾ ਕੇ ਬੋਲਸ ਬਣਾ ਕੇ ਇਹਨਾਂ ਦੀਆਂ ਰੋ ਰੈਡੀ ਕਰਾਂਗੇ ਰੋਟੀ।
ਯਾਰ, ਤੁਹਾਡਾ ਤਾਂ ਉਹ ਦੇ ਰਿਹਾ ਕੰਸਟਰਕਸ਼ਨ ਕੋਈ। ਉਹ ਮੁੰਡਾ ਭਰਾ ਦੇ ਰਿਹਾ।
ਜਿਹੜਾ ਮੱਕੀ ਦਾ ਆਟਾ ਆਪਾਂ ਰੋਟੀ ਬਣਾਉਂਦੇ ਹਾਂ, ਆਪਾਂ ਉਸੇ ਟਾਈਮ ਗੁੰਨ ਕੇ ਬਣਾਉਂਦੇ ਹਾਂ। ਇਹ ਪਹਿਲਾਂ ਗੁੰਨ ਕੇ ਨਹੀਂ ਰੱਖਿਆ ਜਾਂਦਾ, ਕਿਉਂਕਿ ਗਰਮ ਗਰਮ ਜਦੋਂ ਆਪਾਂ ਪਾਣੀ ਨਾਲ ਗੁੰਨਦੇ ਹਾਂ, ਬਹੁਤ ਵਧੀਆ ਬਣਦੀ ਹੈ ਰੋਟੀ। ਕਿਉਂਕਿ ਮੈਂ ਦੇਖਿਆ ਕਈ ਲੇਡੀਜ਼ ਪਹਿਲਾਂ ਗੁੰਨ ਕੇ ਫਰਿੱਜ ਵਿੱਚ ਰੱਖ ਦਿੰਦੀਆਂ ਨੇ ਆਟਾ। ਜਿਹੜਾ ਮੱਕੀ ਦਾ ਆਟਾ ਹੈ, ਗਰਮ ਪਾਣੀ ਨਾਲ ਹੀ ਗੁੰਨਿਆ ਜਾਂਦਾ, ਫਰਿੱਜ 'ਚ ਰੱਖਣ ਦੀ ਉਹਨਾਂ ਨੂੰ ਜ਼ਰੂਰਤ ਹੀ ਨਹੀਂ ਆਟੇ ਨੂੰ। ਇਸ ਤਰ੍ਹਾਂ ਆਪਾਂ ਸਾਰੀਆਂ ਚਪਾਤੀਆਂ ਰੈਡੀ ਕਰਾਂਗੇ ਅਤੇ ਦੇਸੀ ਘਿਓ ਅਪਲਾਈ ਕਰਾਂਗੇ। ਜਿੰਨੀ ਆਪਾਂ ਤਵੇ ਦੇ ਉੱਤੇ ਸਲੋ ਗੈਸ 'ਤੇ ਰੋਟੀ ਨੂੰ ਪਕਾਵਾਂਗੇ, ਉਨੀ ਜ਼ਿਆਦਾ ਟੇਸਟੀ ਬਣੇਗੀ। ਜਦੋਂ ਆਪਾਂ ਤਵਾ ਚੱਕ ਕੇ ਗੈਸ 'ਤੇ ਪਕਾ ਲੈਂਦੇ ਹਾਂ, ਰੋਟੀ ਅੰਦਰੋਂ ਕੱਚੀ ਰਹਿ ਜਾਂਦੀ ਹੈ, ਉਹ ਸਵਾਦ ਵੀ ਨਹੀਂ ਲੱਗਦੀ। ਹੁਣ ਆਪਾਂ ਇਹਨੂੰ ਚਾਹ ਨਾਲ, ਦਹੀਂ ਨਾਲ, ਦੇਸੀ ਘਿਓ ਨਾਲ, ਕਿਸੇ ਚੀਜ਼ ਨਾਲ ਵੀ ਖਾ ਸਕਦੇ ਹਾਂ। ਇਸੇ ਤਰ੍ਹਾਂ ਆਪਾਂ ਸਾਰੀਆਂ ਚਪਾਤੀਆਂ ਆਪਣੀ ਰੈਡੀ ਕਰ ਲਵਾਂਗੇ। ਇੱਕ ਵਾਰ ਜ਼ਰੂਰ ਟਰਾਈ ਕਰਿਓ। ਮੱਕੀ ਦੀ ਰੋਟੀ ਮੂਲੀ ਵਾਲੇ ਪਰਾਂਠਿਆਂ ਨਾਲ ਵੀ ਜ਼ਿਆਦਾ ਵਧੀਆ ਬਣਦੀ, ਬਹੁਤ ਜ਼ਿਆਦਾ ਟੇਸਟੀ ਲੱਗਦੀ ਆ।
ਤੁਸੀਂ ਛੋਟੀ ਛੋਟੀਆਂ ਰੋਟੀਆਂ ਵੀ ਬਣਾ ਸਕਦੇ ਹੋ। ਬਹੁਤ ਹੀ ਹੈਲਦੀ ਚਪਾਤੀ ਔਰ weight loss ਲਈ ਵੀ ਬਹੁਤ ਵਧੀਆ ਰਹਿੰਦੀ ਹੈ। ਇਸ ਤਰ੍ਹਾਂ ਆਪਾਂ ਸਾਰੀਆਂ ਚਪਾਤੀਆਂ ਰੈਡੀ ਕਰ ਲਈਆਂ। ਹੁਣ ਆਪਾਂ ਮੇਥੇ ਵਾਲੀਆਂ ਚਪਾਤੀ ਰੈਡੀ ਕਰਾਂਗੇ। ਮੇਥਿਆਂ ਦੇ ਆਪਾਂ ਡੰਡਲ ਤੋੜ ਕੇ ਵਾਸ਼ ਕਰਕੇ ਇਹਨਾਂ ਨੂੰ ਹੁਣ ਆਪਾਂ ਪੀਸਾਂਗੇ। ਅਤੇ ਹੁਣ ਆਪਾਂ ਸਵਾਦ ਅਨੁਸਾਰ ਹਰੀਆਂ ਮਿਰਚਾਂ ਅਤੇ ਇੱਕ ਚਮਚ ਆਪਾਂ ਅਦਰਕ ਦਾ ਟੁਕੜਾ ਲਿਆ ਇੱਕ ਇੰਚ, ਅਤੇ ਇਹਦੇ ਵਿੱਚ ਆਪਾਂ ਸਾਰੇ ਮਸਾਲੇ ਐਡ ਕਰਾਂਗੇ। ਮੇਥੇ ਪਾ ਕੇ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਨਾਂ ਨੂੰ ਪੀਸ ਲਵਾਂਗੇ। ਪਾਣੀ ਆਪਾਂ ਜ਼ਿਆਦਾ ਨਹੀਂ ਪਾਵਾਂਗੇ, ਥੋੜ੍ਹਾ ਪਾਵਾਂਗੇ। ਇਸ ਤਰ੍ਹਾਂ ਥੋੜ੍ਹਾ ਜਿਹਾ ਚਮਚ ਨਾਲ ਆਪਾਂ ਦਬਾ ਸਕਦੇ ਹਾਂ। ਇਸ ਤਰ੍ਹਾਂ ਆਪਾਂ ਆਪਣੇ ਮੇਥੇ ਰੈਡੀ ਕਰ ਲੈਣੇ ਆ। ਹੁਣ ਆਪਣਾ ਡੋ ਰੈਡੀ ਕਰਾਂਗੇ ਆਪਾਂ। ਬਹੁਤ ਹੀ ਵਧੀਆ ਗ੍ਰਾਈਂਡ ਹੋਏ ਆਪਣੇ ਮੇਥੇ। ਇੱਕ ਬਾਉਲ ਆਪਾਂ ਮੱਕੀ ਦਾ ਆਟਾ ਲਿਆ, ਵਨ ਥਰਡ ਆਪਾਂ ਕਣਕ ਦਾ ਆਟਾ ਐਡ ਕਰ ਲਿਆ। ਹੁਣ ਆਪਾਂ ਆਪਣੇ ਮੇਥੇ ਦੇ ਵਿੱਚ ਮਿਕਸ ਕਰਾਂਗੇ। ਪਹਿਲਾਂ ਆਪਾਂ ਆਟਾ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਫਿਰ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਲਗਾ ਕੇ ਗੁੰਨਾਂਗੇ। ਤਿੰਨ ਚਾਰ ਮਿੰਟ ਆਪਾਂ ਚੰਗੀ ਤਰ੍ਹਾਂ ਗੁੰਨ ਲਵਾਂਗੇ। ਆਪਾਂ ਪੂਰਾ ਗਰਮ ਪਾਣੀ ਨਾਲ ਗੁੰਨਾਂਗੇ। ਜਿੰਨਾ ਵਧੀਆ ਆਪਾਂ ਆਟਾ ਗੁੰਨ ਕੇ ਰੈਡੀ ਕਰਾਂਗੇ, ਉਨੇ ਵਧੀਆ ਆਪਣੇ ਚਪਾਤੀ ਬਣਨਗੀਆਂ। ਡੋ ਆਪਣਾ ਰੈਡੀ ਕਰ ਲਿਆ ਅਤੇ ਤਵਾ ਵੀ ਆਪਣਾ ਗਰਮ ਹੋ ਚੁੱਕਿਆ ਵਾ। ਹੁਣ ਆਪਾਂ ਪਾਣੀ ਹੱਥ ਲਗਾ ਕੇ ਆਪਣੇ ਚਪਾਤੀ ਰੈਡੀ ਕਰਾਂਗੇ।
ਜਿੰਨਾ ਆਪਣਾ ਦੇਖਣ ਨੂੰ ਡੋ ਵਧੀਆ ਬਣਿਆ, ਉਨੇ ਚਪਾਤੀ ਵੀ ਬਹੁਤ ਟੇਸਟੀ ਔਰ ਵਧੀਆ ਬਣਦੀਆਂ ਨੇ। ਕਿਸੇ ਨੇ ਸਪੈਸ਼ਲ ਆਫਰ 'ਤੇ ਬਣਵਾਈਆਂ ਸੀ ਰੋ ਚਪਾਤੀਆਂ, ਉਹਨਾਂ ਨੂੰ ਬਣਾ ਕੇ ਖਿਲਾਈਆਂ ਸੀ, ਕਹਿੰਦੇ ਬਹੁਤ ਹੀ ਵਧੀਆ ਸਾਨੂੰ ਟੇਸਟੀ ਲੱਗੀਆਂ, ਅਸੀਂ ਹੋਰ ਤਰੀਕੇ ਨਾਲ ਬਣਾਉਂਦੇ ਹਾਂ, ਤੁਸੀਂ ਸਾਨੂੰ ਇਸ ਤਰ੍ਹਾਂ ਜ਼ਰੂਰ ਵੀਡੀਓ 'ਚ ਬਣਾ ਕੇ ਦੱਸਿਓ। ਹਰਿਆਣੇ ਵਾਲਿਆਂ ਦੀ ਫਰਮਾਇਸ਼ 'ਤੇ ਬਣੀਆਂ ਨੇ। ਹਰਿਆਣੇ ਵਾਲੇ ਹੁਣ ਮੇਰੀ ਵੀਡੀਓ ਦੇਖੋਗੇ ਤਾਂ ਸਾਰੇ ਚੰਗੀ ਤਰ੍ਹਾਂ ਸ਼ੇਅਰ ਕਰ ਦਿਓ ਜ਼ਰੂਰ। ਹੌਲੀ ਹੌਲੀ ਇਸ ਤਰ੍ਹਾਂ ਆਪਾਂ ਚਪਾਤੀ ਬਣਾਉਂਦੇ ਜਾਵਾਂਗੇ। ਤੁਸੀਂ ਚਾਹੋ ਤਾਂ ਥੋੜ੍ਹੀਆਂ ਛੋਟੀਆਂ ਚਪਾਤੀਆਂ ਬਣਾ ਸਕਦੇ ਹੋ, ਫਸਟ ਟਾਈਮ ਬਣਾ ਰਹੇ ਹੋ। ਬਹੁਤ ਹੀ ਵਧੀਆ ਚਪਾਤੀ ਬਣੀ ਆਪਣੀ। ਆਪਾਂ ਜਿੰਨੀ ਡੋ ਵਧੀਆ ਆਪਣਾ ਬਣਾਵਾਂਗੇ, ਉਨੀ ਵਧੀਆ ਚਪਾਤੀ ਬਣੇਗੀ, ਨਹੀਂ ਤਾਂ ਕਿਨਾਰਿਆਂ ਤੋਂ ਟੁੱਟਦੀਆਂ ਰਹਿੰਦੀਆਂ। ਜੇਕਰ ਰੈਸਪੀ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਆਪਣਾ ਆਪਾਂ ਦੂਸਰੀ ਚਪਾਤੀ ਵੀ ਰੈਡੀ ਕਰ ਲਵਾਂਗੇ। ਇਹਨਾਂ ਨੂੰ ਵੀ ਆਪਾਂ ਸਲੋ ਗੈਸ 'ਤੇ ਜਿੰਨਾ ਜ਼ਿਆਦਾ ਪਕਾਵਾਂਗੇ, ਉਨੀ ਵਧੀਆ ਚਪਾਤੀ ਬਣੇਗੀ, ਅੰਦਰ ਤੱਕ ਆਟਾ ਕੱਚਾ ਨਹੀਂ ਰਹੇਗਾ, ਚੰਗੀ ਤਰ੍ਹਾਂ ਪੱਕ ਜਾਵੇਗੀ। ਅਤੇ ਆਪਾਂ ਇਹਨੂੰ ਹੁਣ ਕਰਡ ਦੇ ਨਾਲ ਕਾਲੀ ਮਿਰਚ ਪਾ ਕੇ ਥੋੜ੍ਹੀ ਜਿਹੀ ਸਰਵ ਕਰਾਂਗੇ। ਬਹੁਤ ਹੀ ਵਧੀਆ ਬਣੀਆਂ ਚਪਾਤੀਆਂ, ਜ਼ਰੂਰ ਟਰਾਈ ਕਰਿਓ।
ਇੰਨੀਆਂ ਜਿੰਨੀਆਂ ਦੇਖਣ ਨੂੰ ਵਧੀਆ ਲੱਗ ਰਹੀਆਂ ਚਪਾਤੀਆਂ, ਉਨੀਆਂ ਖਾਣ ਨੂੰ ਸਵਾਦ ਲੱਗਦੀਆਂ ਨੇ।
ਸਰਦੀਆਂ ਵਿੱਚ ਮੇਥੇ ਵਾਲੀ ਰੋਟੀ ਜ਼ਿਆਦਾ ਖਾਈ ਜਾਂਦੀ ਹੈ। ਬਹੁਤ ਹੀ ਜ਼ਿਆਦਾ ਸਵਾਦ ਸਵਾਦਿਸ਼ਟ ਬਣਦੀਆਂ ਨੇ।
ਇੱਕ ਵਾਰ ਜ਼ਰੂਰ ਟਰਾਈ ਕਰਿਓ। Thanks for watching.